ਕੌਮ ਦੇ ਮਹਾਨ ਸੰਤ ਸੰਤ ਨਿਰਮਲ ਦਾਸ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਔਰ ਸਤਿਕਾਰਯੋਗ ਬੀਬੀ ਸੰਤੋਖ ਜੀ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਅੱਜ ਅੱਖਾਂ ਦਾ ਕੈਂਪ ਡੇਰੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਔਰ ਮੈਂ ਮਹਿਸੂਸ ਕਰਦਾ ਕਿ ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਲੇਕਿਨ ਜਦੋਂ ਸੰਤ ਐਸਾ ਬੀੜਾ ਚੁੱਕ ਲੈਂਦੇ ਆ ਤਾਂ ਫਿਰ ਸੰਗਤ ਦਾ ਭਲਾ ਕਰਨ ਦੇ ਵਿੱਚ ਉਹ ਕਾਮਯਾਬ ਹੋ ਜਾਂਦੇ ਆ। ਔਰ ਪੰਜਾਬ ਦੇ ਅੰਦਰ ਇਹ ਜੋ ਯਤਨ ਹੈ, ਮੇਰੀ ਤਾਂ ਬਾਕੀ ਵੀ ਸਾਰੇ ਸੰਤਾਂ ਨੂੰ ਅਪੀਲ ਹੈ ਕਿ ਜਿੰਨਾ ਵੀ ਹੋ ਸਕੇ ਆਪਾਂ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਾਂ ਸੰਗਤ ਦੀ ਬਿਹਤਰੀ ਲਈ ਯਤਨ ਐਸੇ ਕਰੀਏ ਤਾਂ ਕਿ ਜਿਹੜੇ ਕੰਮ ਸਰਕਾਰਾਂ ਤੋਂ ਨਹੀਂ ਹੁੰਦੇ, ਉਹ ਸੰਤਾਂ ਦੇ ਸਹਿਯੋਗ ਦੇ ਨਾਲ ਸੰਗਤ ਨੂੰ ਉਹਦਾ ਲਾਭ ਮਿਲ ਸਕੇ। ਤਾਂ ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਸੰਤਾਂ ਦਾ ਇਸ ਕੋਸ਼ਿਸ਼ ਲਈ ਧੰਨਵਾਦ ਕਰਦਾ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ, ਦੁਆ, ਬੇਨਤੀ ਕਰਦਾ ਕਿ ਸੰਤਾਂ ਨੂੰ ਹੋਰ ਸ਼ਕਤੀ ਦੇਵੇ ਤਾਂ ਕਿ ਉਹ ਸੰਗਤ ਦੀ ਸੇਵਾ 'ਚ ਇਸੇ ਤਰ੍ਹਾਂ ਲੱਗੇ ਰਹਿਣ। ਮੈਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਪੰਜਾਬ ਬਹੁਜਨ ਸਮਾਜ ਪਾਰਟੀ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ, ਤਾਂ ਮੈਂ ਤਾਂ ਅੱਜ ਇੱਥੇ ਗੁਰੂ ਘਰ ਦੇ ਵਿੱਚ ਸੀਸ ਨਿਵਾ ਕੇ, ਸੀਸ ਝੁਕਾ ਕੇ ਸੰਤਾਂ ਦਾ ਆਸ਼ੀਰਵਾਦ ਲੈਣ ਲਈ ਆਇਆ ਕਿ ਜੋ Guru Ravidass, ਗੁਰੂ ਨਾਨਕ, ਸਤਿਗੁਰੂ ਕਬੀਰ, ਜੋ ਉਹਨਾਂ ਨੇ ਨਿਓਟਿਆਂ, ਨਿਪੱਤਿਆਂ, ਨਿਧੇਰਿਆਂ, ਨਿਆਸਰਿਆਂ, ਨਿਥਾਵਿਆਂ ਲਈ ਅੰਦੋਲਨ ਸ਼ੁਰੂ ਕੀਤਾ ਸੀ, ਉਸ ਅੰਦੋਲਨ ਨੂੰ ਅਸੀਂ ਮੰਜ਼ਿਲ ਤੱਕ ਲੈ ਜਾਈਏ। ਇੱਥੋਂ ਸ਼ੁਰੂਆਤ ਕਰ ਰਹੇ ਆ। ਸੰਤਾਂ ਦਾ ਆਸ਼ੀਰਵਾਦ ਲਈ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਬਹੁਤ ਬੜੀਆਂ ਚੁਣੌਤੀਆਂ ਆ। Guru Ravidass ਜੀ ਨੇ ਬਾਣੀ 'ਚ ਕਿਹਾ ਕਿ ਸੁਰਸੁਰੀ ਸੁਲਲ ਕਿਰਤ ਬਰੂਨੀ ਰੇ ਸੰਤ ਜਨ ਕਰਤ ਨਹੀਂ ਪਾਨਮ, ਭਾਵ ਨਸ਼ਿਆਂ ਤੋਂ ਬਚ ਕੇ ਰਹੋ। ਤੋਂ ਪੰਜਾਬ ਅੱਜ ਜਿਹੜਾ ਉਹ ਨਸ਼ਿਆਂ ਦੀ ਬੜੀ ਚੁਣੌਤੀ ਨਾਲ ਜੂਝ ਰਿਹਾ। ਤੋਂ ਪੰਜਾਬ ਦੀ ਜਵਾਨੀ ਜਿਹੜੀ ਨਸ਼ਿਆਂ ਦੀ ਚੁਣੌਤੀ ਨਾਲ ਜੂਝ ਰਹੀ ਆ, ਉਹ ਸੰਗਤ ਔਰ ਸੰਤ ਮਿਲ ਕੇ ਹੀ ਉਸ ਚੁਣੌਤੀ ਦਾ ਅੰਤ ਕਰ ਸਕਦੇ ਆ। ਸੋ ਮੈਂ ਹਰੇਕ ਸੰਤ ਮਹਾਂਪੁਰਸ਼ ਨੂੰ ਸੱਦਾ ਦਊਂਗਾ, ਚਾਹੇ ਉਹ ਕਿਸੇ ਵੀ ਸੰਪਰਦਾਇ ਦਾ ਹੋਵੇ, ਕਿਸੇ ਵੀ ਵਿੱਚ ਆਸਥਾ ਰੱਖਣ ਵਾਲਾ ਹੋਵੇ, ਕਿ ਆਓ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਆਪਾਂ ਇੱਕ ਸਾਂਝਾ ਮਿਲ ਕੇ ਯਤਨ ਕਰੀਏ। ਸੰਤ ਆਸ਼ੀਰਵਾਦ ਦੇਣ, ਸੰਗਤ ਇਕੱਠੀ ਹੋਵੇ ਤਾਂ ਅਸੀਂ ਪੰਜਾਬ ਦੀ ਜਵਾਨੀ ਬਚਾ ਸਕਦੇ ਆ। ਕਿਉਂਕਿ ਅੱਜ ਧਾਰਮਿਕ ਪ੍ਰੋਗਰਾਮ ਆ, ਇੱਕ ਸੇਵਾ ਦਾ ਪ੍ਰੋਗਰਾਮ ਆ, ਸੰਗਤ ਦੀ ਸੰਤਾਂ ਨੇ ਰੱਖਿਆ। ਇਸ ਕਰਕੇ ਮੈਂ ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨਾ ਚਾਹੁੰਦਾ। ਰਾਜਨੀਤੀ ਦੀਆਂ ਗੱਲਾਂ ਕਰਨ ਲਈ ਬਾਹਰ ਆਪਾਂ ਫਿਰ ਕਿਤੇ ਇਕੱਠੇ ਹੋਵਾਂਗੇ। ਤੋਂ ਸੰਗਤ ਨੂੰ ਵੀ ਵਧਾਈ, ਸੰਤਾਂ ਦਾ ਫਿਰ ਇੱਕ ਵਾਰ ਧੰਨਵਾਦ, ਬੀਬੀ ਸੰਤੋਖ ਜੀ ਦਾ ਫਿਰ ਇੱਕ ਵਾਰ ਧੰਨਵਾਦ, ਸਾਰੀ ਕਮੇਟੀ ਦਾ ਸ਼ੁਕਰੀਆ, ਧੰਨਵਾਦ। ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਧੰਨ ਗੁਰਦੇਵ, ਜੈ ਗੁਰਦੇਵ।
ਇੱਕ ਫੋਟੋ ਡਾਕਟਰ ਸਾਹਿਬ ਨਾਲ ਲੈ ਲਓ।
ਹਾਂਜੀ।
ਡਾਕਟਰ ਸਾਹਿਬ ਨਾਲ ਚੈੱਕ ਕਰ ਲੈਣ।
ਹਾਂਜੀ ਹਾਂਜੀ।